ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਕੁਝ ਹਿੱਸਾ ਰਾਗਾਂ ਤੋਂ ਬਿਨਾਂ ਸੰਗੀਤ ਦੇ ਚ ਨਹੀਂ ਹੈ। ਜੈਸੇ ਪਹਿਲੀ ਬਾਣੀ ਜਪਜੀ ਸਾਹਿਬ, ਕੋਈ ਰਾਗ ਨਹੀਂ। ਜੈਸੇ ਸੰਸਕ੍ਰਿਤੀ ਸ਼ਲੋਕ, ਕੋਈ ਰਾਗ ਨਹੀਂ। ਜੈਸੇ ਪੁਨੇ ਛੰਦ, ਕੋਈ ਰਾਗ ਨਹੀਂ। ਐ ਬਾਣੀ ਗਾਥਾ, ਕੋਈ ਰਾਗ ਨਹੀਂ। ਇਸ ਤੋਂ ਅੱਗੇ ਚੌਬੋਲੇ, ਕੋਈ ਰਾਗ ਨਹੀਂ। ਫਿਰ ਸਾਰੀ ਸ਼ਲੋਕਾਂ ਦੀ ਬਾਣੀ ਤੇ ਭੱਟਾਂ ਦੀ ਬਾਣੀ ਰਾਗਾਂ ਤੋਂ ਬਿਨਾਂ। ਮਹਾਨ ਸੰਗੀਤਕਾਰ ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜੇ ਕੁਛ ਬਾਣੀਆਂ ਰਾਗਾਂ ਤੋਂ ਬਿਨਾਂ ਰਹਿਣ ਦਿੱਤੀਆਂ ਨੇ, ਉਹਨਾਂ ਤੇ ਕੋਈ ਰਾਗ ਨਹੀਂ ਚੜਾਇਆ, ਤਾਂ ਕੁਛ ਕਾਰਨ ਹੋਵੇਗਾ। ਇਤਨੀ ਸਾਰੀ ਬਾਣੀ ਸੰਗੀਤ ਦੇ ਚ, ਰਾਗ ਦੇ ਚ, ਔਰ ਕੁਛ ਬਾਣੀ ਖਾਸ ਕਰਕੇ ਬਿਖਮ ਬਾਣੀ, ਔਖੀ ਬਾਣੀ ਜਪਜੀ ਸਾਹਿਬ। ਜਿੱਥੇ ਤੱਕ ਮੇਰਾ ਅੰਦਾਜ਼ਾ ਹੈ, ਜਪਜੀ ਸਾਹਿਬ ਦੀ ਸਮਝ ਆ ਜਾਏ, ਸਭ ਕੁਝ ਦੀ ਸਮਝ ਆ। ਸੱਚਖੰਡ ਤੱਕ ਦੀਆਂ 38 ਪੌੜੀਆਂ ਨੇ, ਦੋ ਸ਼ਲੋਕ ਨੇ। ਪਹਿਲਾ ਸ਼ਲੋਕ ਹੈ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਸ਼ਲੋਕ ਹੈ। ਇਹਨੂੰ ਸ਼ਲੋਕ ਦੇ ਰੂਪ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਵੀ ਦਰਜ ਕੀਤਾ ਹੈ। ਸ਼ਲੋਕ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹ ਇੱਕ ਸ਼ਲੋਕ ਹੈ। ਫਿਰ ਇੱਕ ਸ਼ਲੋਕ ਅਖੀਰ ਦੇ ਚ ਹੈ, ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਹਿਤਿਕ ਦੁਨੀਆ ਵਿੱਚ ਇਹਨੂੰ ਕਹਿੰਦੇ ਨੇ ਉਪਕਰਮ ਉਪਸੰਗਾਰ। ਸ਼ੁਰੂਆਤ ਦੀ ਉਪਮਾ, ਸਮਾਪਤੀ ਦੀ ਉਪਮਾ। ਸ਼ੁਰੂਆਤ ਦੀ ਉਪਮਾ ਆਦ ਸੱਚ, ਜੁਗਾਦ ਸੱਚ। ਸਮਾਪਤੀ ਦੀ ਉਪਮਾ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਵਿਚਕਾਰ 38 ਪੌੜੀਆਂ ਨੇ। ਪਹਿਲੀ ਪੌੜੀ ਆਰੰਭ ਆਉਂਦੀ ਹੈ, ਸੋਚੈ ਸੋਚ ਨਾ ਹੋਵੇ। ਬਦਕਿਸਮਤੀ ਹੈ, ਬਹੁਤ ਸਾਰੀ ਸਿੱਖ ਸੰਗਤ, ਹੈਰਾਨ ਹੋ ਜਾਂਦਾ ਮੈਂ, ਮੂਲ ਮੰਤਰ ਨੂੰ ਪਹਿਲੀ ਪੌੜੀ ਦਾ ਪਾਠ ਕਹਿਣ ਲੱਗ ਪੈਂਦੀ। ਕੋਈ ਪਹਿਲੀ ਪੌੜੀ ਦਾ ਕਿਸ ਨੇ ਕਹਿ ਦਿੱਤਾ ਉਹ ਪੌੜੀ ਹੈ? ਉਹ ਤਾਂ ਹੈ ਹੀ ਨਹੀਂ। ਮੂਲ ਮੰਤਰ ਕਵਿਤਾ ਦੇ ਚ ਵੀ ਨਹੀਂ ਹੈ, ਗੀਤ ਦੇ ਚ ਨਹੀਂ ਹੈ। ਅਸੀਂ ਦੇਖਣਾ ਗੀਤ ਦੇ ਚ ਆਉਂਦਾ ਹੈ ਕਾਫੀਆ ਰਦੀਫ।
ਥੋੜ੍ਹੀ ਜਿਹੀ ਕੋਈ ਸ਼ਾਇਰੀ ਦੀ ਮਸ ਰੱਖਦੇ ਹੋਣਗੇ, ਕਵਿਤਾ ਦੀ, ਉਹਦੇ 'ਚ ਆਉਂਦੀ ਏ ਰਦੀਫ ਕਾਫੀਆ। ਕਾਫੀਆ ਮੇਲ ਨਾ ਖਾਵੇ, ਰਦੀਫ ਮੇਲ ਨਾ ਖਾਵੇ, ਤਾਂ ਕਵਿਤਾ ਕਿਹੜੀ, ਗੀਤ ਕਾਹਦਾ? ਉਹ ਇੱਕ ਮਹਾ ਮੰਤਰ ਹੈ। ਕਾਫੀਆ ਰਦੀਫ ਉਸ ਦੇ 'ਚ ਨਹੀਂ ਹੈ ਔਰ ਇੱਕ ਇੱਕ ਬੋਲ, ਇੱਕ ਇੱਕ ਅੱਖਰ ਅਲੱਗ ਹੈ। ਇੱਕ ਓੰਕਾਰ। ਹੁਣ ਮੈਂ ਅਰਜ਼ ਕਰਾਂ ਇੱਕ, ਇੱਥੋਂ ਗੱਲ, ਇੱਕ ਕੌਣ? ਓੰਕਾਰ। ਓੰਕਾਰ ਕੌਣ? ਸੱਤ। ਸੱਤ ਕੌਣ? ਜਿਹਦਾ ਨਾਮਣਾ ਸੱਤ ਹੈ, ਨਾਮ ਵਾਲਾ ਹੈ। ਜੈਸੇ ਕਹਿੰਦੇ ਨੇ ਉਹਦਾ ਨਾਮ ਤੇ ਬੜਾ ਉੱਚਾ ਹੋ ਗਿਆ ਤਾਂ ਕੋਈ ਆਸਮਾਨ ਤੇ ਟੰਗਿਆ ਗਿਆ। ਨਾਮ ਤੋਂ ਮੁਰਾਦ ਹਸਤੀ, ਹਸਤੀ ਵਾਲਾ ਹੈ, ਨਾਮਣੇ ਵਾਲਾ ਹੈ। ਕ੍ਰਿਤ ਨਹੀਂ ਹੈ, ਕਿਸੇ ਦਾ ਬਣਾਇਆ ਹੋਇਆ ਨਹੀਂ ਹੈ, ਫਿਰ ਕੀ ਹੈ? ਕਰਤਾ ਹੈ, ਕ੍ਰਿਤ ਨਹੀਂ ਹੈ। ਪਰ ਐਸਾ ਕਰਤਾ ਹੈ, ਪੁਰਖ ਹੈ। ਪੁਰਖ ਦੇ ਅਰਥ ਪੁਰੀ ਪੁਰੀ ਬਸੰਤਾ ਸਾ ਪੁਰਖਾ, ਜੋ ਆਪਣੀ ਕ੍ਰਿਤ ਦੇ ਚ ਰਮਿਆ ਹੋਇਆ ਹੈ, ਜੋ ਕੁਝ ਉਸਨੇ ਬਣਾਇਆ ਆਪਣੀ ਬਣਤਰ ਤੋਂ ਅਲੱਗ ਨਹੀਂ ਹੈ। ਕੁਮਾਰ ਨੇ ਘੜਾ ਬਣਾਇਆ, ਘੜੇ ਦੇ ਵਿੱਚ ਕੁਮਾਰ ਨਹੀਂ ਹੈ। ਜੈਸੇ ਕਿਸੇ ਸੁੰਦਰ ਕਾਰੀਗਰ ਨੇ ਇਹ ਹਾਰਮੋਨੀਅਮ ਬਣਾਇਆ ਹੋਵੇਗਾ, ਉਹ ਇਹਦੇ ਵਿੱਚ ਨਹੀਂ ਹੈ। ਕਰਤਾ ਆਪਣੀ ਕ੍ਰਿਤ ਦੇ ਵਿੱਚ ਨਹੀਂ ਆਉਂਦਾ। ਉਹ ਐਸਾ ਕਰਤਾ ਹੈ, ਆਪਣੀ ਕ੍ਰਿਤ ਦੇ ਵਿੱਚ ਹੈ। ਜੇ ਉਸਨੇ ਜ਼ਰਰਾ ਬਣਾਇਆ ਤਾਂ ਜ਼ਰਰੇ ਦੇ ਵਿੱਚ ਹੈ, ਜੇ ਉਸਨੇ ਸੂਰਜ ਬਣਾਇਆ ਤਾਂ ਸੂਰਜ ਦੇ ਵਿੱਚ ਹੈ। ਇਹਨੂੰ ਕਲਗੀਧਰ ਪਾਤਸ਼ਾਹ ਇੰਜ ਬਿਆਨ ਕਰਦੇ ਨੇ, ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਕੀੜੀ ਤੋਂ ਲੈ ਕੇ ਹਾਥੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ ਅਖੰਡ ਰੂਪ ਵਿੱਚ, ਖੰਡਿਤ ਟੁਕੜੇ ਟੁਕੜੇ, ਖੰਡਿਤ। ਬਈ 1 ਮੀਲ ਤੱਕ ਰੱਬ ਹੈ, ਅੱਗੋਂ 10 ਮੀਲ ਨਹੀਂ ਹੈ, ਫਿਰ ਅੱਗੋਂ 5 ਮੀਲ ਹੈ, ਅੱਗੋਂ 4 ਮੀਲ ਨਹੀਂ। ਇਹਨੂੰ ਕਹਿੰਦੇ ਖੰਡ ਖੰਡ, ਟੁਕੜੇ ਟੁਕੜੇ, ਅਖੰਡ। ਕਿੱਥੋਂ ਸ਼ੁਰੂ ਹੁੰਦਾ ਹੈ ਕੁਛ ਨਹੀਂ ਪਤਾ, ਕਿੱਥੇ ਖਤਮ ਹੁੰਦਾ ਹੈ ਕੁਛ ਵੀ ਨਹੀਂ ਪਤਾ, ਨਾ ਆਰ ਦਾ ਪਤਾ ਨਾ ਪਾਰ ਦਾ ਪਤਾ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਹਸਤੀ ਕੀਟੀ, ਹਾਥੀ ਤੋਂ ਲੈ ਕੇ ਕੀੜੀ ਤੱਕ, ਜ਼ਰਰੇ ਤੋਂ ਲੈ ਕੇ ਸੂਰਜ ਤੱਕ ਅਖੰਡ ਰੂਪ ਦੇ ਬਿਰਾਜਮਾਨ ਹੈ। ਉਹ ਆਪਣੀ ਕ੍ਰਿਤ ਤੋਂ ਅਲੱਗ ਨਹੀਂ ਹੈ। ਜ਼ਰਰੇ ਦੇ ਚ ਵੀ ਹੈ, ਕੀੜੀ ਦੇ ਚ ਵੀ ਹੈ, ਹਾਥੀ ਦੇ ਚ ਵੀ ਹੈ, ਤਾਰਿਆਂ ਦੇ ਚ ਵੀ ਹੈ, ਸੂਰਜ ਦੇ ਚ ਵੀ ਹੈ, ਮਹਾ ਸੂਰਜ ਦੇ ਚ ਵੀ ਹੈ। ਆਪਣੀ ਕ੍ਰਿਤ ਤੋਂ ਅਲੱਗ ਨਹੀਂ ਹੈ। ਕਰਤਾ ਪੁਰਖ।
ਉਹਦਾ ਸੁਭਾਅ ਕੀ ਹੈ? ਇੱਕ ਬੰਦੇ ਦਾ ਹੁੰਦਾ ਸਰੂਪ, ਦੂਜਾ ਹੁੰਦਾ ਸੁਭਾਅ। ਕਈ ਦਫਾ ਸਰੂਪ ਬੜਾ ਸੋਹਣਾ ਹੁੰਦਾ ਹੈ, ਸੁਭਾਅ ਕਿਸੇ ਕੰਮ ਦਾ ਨਹੀਂ। ਕਈ ਦਫਾ ਸੁਭਾਅ ਤੇ ਬੜਾ ਚੰਗਾ ਹੁੰਦਾ ਹੈ, ਰੂਪ ਕਿਸੇ ਕੰਮ ਦਾ ਨਹੀਂ ਹੁੰਦਾ। ਗੁਸਤਾਖੀ ਮਾਫ, ਰੂਪ ਭੈੜਾ ਹੈ। ਰੂਪ ਕਰਕੇ ਕਰੂਪ ਹੈ, ਸੁਭਾਅ ਕਰਕੇ ਬੜਾ ਸੁੰਦਰ ਹੈ, ਬਹੁਤ ਸੋਹਣਾ। ਅੱਜ ਸਵੇਰੇ ਦੀ ਕਥਾ ਵਿੱਚ ਵੀ ਕੋਈ ਸ਼ਬਦ ਐਸਾ ਆਇਆ ਸੀ, ਸੰਸਾਰ ਦੇਖਦਾ ਹੈ ਸਰੂਪ, ਨਿਰੰਕਾਰ ਦੇਖਦਾ ਹੈ ਸੁਭਾਅ। ਸੰਸਾਰ ਸਰੂਪ ਤੋਂ ਪ੍ਰਭਾਵਿਤ ਹੁੰਦਾ ਹੈ, parmatma ਸੁਭਾਅ ਤੋਂ ਪ੍ਰਭਾਵਿਤ ਹੁੰਦਾ ਹੈ। ਤਰ੍ਹਾਂ ਤਰ੍ਹਾਂ ਦੇ ਸ਼ਿੰਗਾਰ ਨਾਲ ਮਨੁੱਖ ਦਾ ਤਨ ਸਰੂਪਵਾਨ ਦਿਖਾਈ ਦਿੰਦਾ ਹੈ, ਇਸ ਵਾਸਤੇ ਸ਼ਿੰਗਾਰਨ ਦੀ ਲੋੜ ਪੈਂਦੀ ਹੈ। ਤਰ੍ਹਾਂ ਤਰ੍ਹਾਂ ਦੇ ਗੁਣਾਂ ਨਾਲ ਹੀ ਮਨ ਸ਼ਿੰਗਾਰਿਆ ਜਾਂਦਾ ਹੈ, ਉਂਝ ਨਹੀਂ। ਸਵਰਿਆ ਹੋਇਆ ਤਨ ਦੁਨੀਆ ਨੂੰ ਚੰਗਾ ਲੱਗਦਾ ਹੈ, ਸਵਰਿਆ ਹੋਇਆ ਮਨ ਪ੍ਰਭੂ ਨੂੰ ਚੰਗਾ ਲੱਗਦਾ ਹੈ। ਇਸ ਵਾਸਤੇ ਬਾਬਾ ਫਰੀਦ ਕਹਿੰਦੇ ਨੇ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ। ਸੁਭਾਅ ਕੀ ਹੈ parmatma ਦਾ? ਨਿਰਭਉ ਹੈ, ਨਿਰਵੈਰ ਹੈ। ਉਹਦੇ ਸੁਭਾਅ ਵਿੱਚ ਭੈ ਨਹੀਂ ਹੈ, ਉਹਦੇ ਸੁਭਾਅ ਦੇ ਵਿੱਚ ਵੈਰ ਵੀ ਨਹੀਂ ਹੈ। ਭੈ ਹੁੰਦਾ ਹੈ ਆਪਣੇ ਤੋਂ ਵੱਡੇ ਦਾ, ਉਸ ਤੋਂ ਵੱਡਾ ਹੀ ਨਹੀਂ ਹੈ ਕੋਈ। ਵੈਰ ਹੁੰਦਾ ਸ਼ਰੀਕ ਨਾਲ, ਉਹਦਾ ਸ਼ਰੀਕ ਹੀ ਨਹੀਂ ਹੈ। ਤਿਸ ਕਾ ਸ਼ਰੀਕ ਕੋ ਨਾਹੀ, ਨਾ ਕੋ ਕੰਟਕ ਵੈਰ ਆਈ। ਮਹਾਰਾਜ ਕਹਿੰਦੇ ਉਹਦਾ ਕੋਈ ਸ਼ਰੀਕਾਚਾਰੀ ਨਹੀਂ ਹੈ, ਉਹਦੀ ਬਰਾਬਰੀ ਕਰਨ ਵਾਲਾ ਕੋਈ ਵੀ ਨਹੀਂ ਹੈ। ਨਿਰਭਉ ਹੈ, ਨਿਰਵੈਰ ਹੈ। ਉਹ ਸਮੇਂ ਦੇ ਵਿੱਚ ਵੀ ਨਹੀਂ ਹੈ, ਵਕਤ ਦੇ ਵਿੱਚ ਨਹੀਂ ਹੈ। ਜੋ ਵਕਤ ਦੇ ਵਿੱਚ ਬਣਿਆ, ਵਕਤ ਮਿਟਾ ਦੇਗਾ। ਜੋ ਕਾਲ ਦੇ ਵਿੱਚ ਬਣਿਆ, ਵਕਤ ਨੂੰ ਕਾਲ ਕਹਿੰਦੇ ਨੇ, ਜੋ ਕਾਲ ਦੇ ਵਿੱਚ ਬਣਿਆ, ਕਾਲ ਖਾ ਜਾਏਗਾ। ਕਾਲ ਪਾਏ ਬ੍ਰਹਮਾ ਬਵਦਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਗਾਸਾ, ਸਕਲ ਕਾਲ ਕਾ ਕੀਓ। ਸਭ ਕਾਲ ਦਾ ਤਮਾਸ਼ਾ, ਸਮੇਂ ਦਾ ਤਮਾਸ਼ਾ। ਆਕਾਰ ਆਕਾਰ ਜਾਏ ਸੂਰਜ ਦਾ, ਸੂਰਜ ਨੂੰ ਵੀ ਇੱਕ ਦਿਨ ਸਮਾਂ ਖਾ ਜਾਏਗਾ। ਮਨੁੱਖ ਜਨਮ ਤੋਂ ਬਾਅਦ ਰੋਜ਼-ਰੋਜ਼ ਘਟਦਾ ਹੈ। ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਚਲੋ ਇੰਜ ਕਹੀਏ, ਇੱਕ ਮਨੁੱਖ ਨੇ 80 ਸਾਲ ਜੀਵਣਾ ਹੈ ਤੇ ਅੱਜ ਦਾ ਇੱਕ ਦਿਨ ਲੰਘ ਗਿਆ, ਘਟ ਗਿਆ ਕਿ ਵੱਧ ਗਿਆ? ਹਿਸਾਬ ਕਿਤਾਬ।
ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਬੰਦਾ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ? ਦੁਨੀਆ ਆਂਕੜੇ ਇੰਜ ਲਾਂਦੀ ਏ, ਇੱਕ ਦਿਨ ਵੱਡਾ ਹੋ ਗਿਆ। ਗੁਰਬਾਣੀ ਕਹਿੰਦੀ ਏ ਨਹੀਂ, ਇੱਕ ਦਿਨ ਛੋਟਾ ਹੋ ਗਿਆ। ਜਨਨੀ ਜਾਣਤ ਹੈ ਸੁਤ ਬਲਾ ਹੋਤ ਹੈ, ਇਤਨਕ ਨਾ ਜਾਣੇ ਜੇ ਦਿਨ ਦਿਨ ਔਦ ਘਟਤ ਹੈ। ਮਨੁੱਖ ਰੋਜ਼ ਰੋਜ਼ ਘਟ ਰਿਹਾ ਹੈ, ਘਟ ਕੇ ਤੂੰ ਇੱਕ ਦਿਨ ਮਿਟ ਜਾਏ, ਇਸ ਤੋਂ ਪਹਿਲੇ ਤੂੰ ਅਮਰ ਤੱਤ ਨੂੰ ਪ੍ਰਾਪਤ ਕਰ ਲੈ, ਅਮਰ ਤੱਤ ਦੇ ਚ ਲੀਨ ਹੋ ਜਾ। ਮਨੁੱਖ ਰੋਜ਼ ਰੋਜ਼ ਘਟ ਰਿਹਾ ਹੈ, ਕੋਈ ਵੱਧ ਨਹੀਂ ਰਿਹਾ। ਪਰ ਇਹਨੂੰ ਭੁਲੇਖਾ ਕਿਉਂ ਪੈ ਜਾਂਦਾ ਮੈਂ ਰੋਜ਼ ਰੋਜ਼ ਵੱਧ ਰਿਹਾ? ਰੋਜ਼ ਰੋਜ਼ ਹੋ ਸਕਦਾ ਹੈ ਪਰਿਵਾਰ ਵੱਧ ਰਿਹਾ ਹੋਵੇ, ਪਹਿਲੇ ਇਕੱਲਾ ਸੀ, ਹੁਣ ਪੁੱਤਰ ਨੇ, ਪੋਤਰੇ ਨੇ, ਪੜਪੋਤਰੇ, ਪਰਿਵਾਰ ਵੱਡਾ ਹੋ ਰਿਹਾ, ਤੂੰ ਤੇ ਛੋਟਾ ਹੋ ਰਿਹਾ। ਕਾਰੋਬਾਰ ਵੱਡਾ ਹੋ ਰਿਹਾ ਹੋਵੇਗਾ, ਤੂੰ ਤੇ ਛੋਟਾ ਹੋ ਰਿਹਾ। ਮਹਿਲ ਮਾੜੀਆਂ ਵੱਡੀਆਂ ਹੋ ਰਹੀਆਂ ਹੋਣਗੀਆਂ, ਤੂੰ ਛੋਟਾ ਹੋ ਰਿਹਾ। ਨਾ ਵੇਖ ਪਰਿਵਾਰ ਨੂੰ, ਨਾ ਵੇਖ ਸੰਸਾਰ ਨੂੰ, ਨਾ ਵੇਖ ਆਪਣੇ ਆਪ ਨੂੰ, ਤੂੰ ਨਾ ਵੇਖ ਜੋ ਹੈ ਮਹਿਲ ਮਾੜੀਆਂ ਨੂੰ, ਵੇਖ ਆਪਣੇ ਆਪ ਨੂੰ, ਛੋਟਾ ਹੋ ਰਿਹਾ। ਧਰਮ ਦੀ ਯਾਤਰਾ ਕਿਸ ਦਿਨ ਸ਼ੁਰੂ ਹੁੰਦੀ ਹੈ? ਮਨੁੱਖ ਧਾਰਮਿਕ ਕਿਸ ਦਿਨ ਬਣਦਾ ਹੈ? ਵੱਡਾ ਹੋਣਾ ਜਿਸ ਦਿਨ ਦਿਖਾਈ ਦਿੰਦਾ ਹੈ। ਵੱਡਾ ਹੋਣਾ ਜਿਸ ਨੂੰ ਦਿਖਾਈ ਦੇ ਰਿਹਾ ਉਹ ਕਤਈ ਧਾਰਮਿਕ ਨਹੀਂ ਹੋ ਸਕਦਾ, ਹੋ ਹੀ ਨਹੀਂ ਸਕਦਾ। ਹੰਕਾਰ ਵੱਧਦਾ ਜਾਏਗਾ। ਧਰਮ ਦੀ ਯਾਤਰਾ ਉਸ ਦਿਨ ਆਰੰਭ ਹੁੰਦੀ ਹੈ, ਮੈਂ ਛੋਟਾ ਹੋ ਰਿਹਾ, ਰੋਜ਼ ਰੋਜ਼ ਮੈਂ ਘਟਦਾ ਜਾ ਰਿਹਾ। ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਇੱਕ ਇੱਕ ਬੂੰਦ ਘੜੇ ਦੇ ਚੋਂ ਨਿਕਲ ਰਹੀ ਹੈ, ਪਾਣੀ ਵਧ ਰਿਹਾ ਕਿ ਘਟ ਰਿਹਾ ਹੈ? ਇੱਕ ਇੱਕ ਛਿਨ ਦੇ ਚ ਅਸੀਂ ਘਟ ਰਹੇ ਹਾਂ। ਛਿਨ ਛਿਨ ਔਦ ਬਿਹਾਤ ਹੈ, ਇੱਕ ਇੱਕ ਸੈਕਿੰਡ ਦੇ ਚ ਅਸੀਂ ਘਟ ਰਹੇ ਹਾਂ, ਵਧ ਨਹੀਂ ਰਹੇ। ਜਿਹਨੂੰ ਇਹ ਘਟਣਾ ਦਿਖਾਈ ਦਿੰਦਾ ਹੈ, ਉਹ ਮਿਟਣ ਤੋਂ ਪਹਿਲੇ parmatma ਨਾਲ ਜੁੜ ਜਾਂਦਾ ਹੈ। ਇਹ ਢੰਗ ਹੈ। ਪਰ ਜਿਹਨੂੰ ਵਧਣਾ ਹੀ ਦਿਖਾਈ ਦਿੰਦਾ, ਮੈਂ ਤੇ ਵੱਡਾ ਹੋ ਰਿਹਾ, ਵੱਡਾ ਹੋ ਰਿਹਾ, ਵੱਡਾ ਹੋ ਰਿਹਾ, ਛੋਟਾ ਹੋ ਰਿਹਾ, ਐਸੀ ਸਮਝ ਵਾਲਾ ਮਨੁੱਖ ਮੌਤ ਚੇਤੇ ਰੱਖੇਗਾ। ਮੈਂ ਵੱਡਾ ਹੋ ਰਿਹਾ, ਐਸੀ ਸਮਝ ਵਾਲਾ ਮਨੁੱਖ ਮਰਦੇ ਦਮ ਤੱਕ ਜਨਮ ਦਿਨ ਮਨਾਉਂਦਾ ਰਹੇਗਾ। ਬਸ ਇਹ ਫਰਕ। ਸਾਰੇ ਸਿਆਣੇ ਬੈਠੇ ਹੋ। ਮੈਂ ਛੋਟਾ ਹੋ ਰਿਹਾ, ਐਸੀ ਸਮਝ ਵਾਲਾ ਮਨੁੱਖ ਮੌਤ ਚੇਤੇ ਕਰੇਗਾ। ਔਰ ਸਤਿਗੁਰ ਕਹਿੰਦੇ ਵੀ ਨੇ, ਛੱਡ ਜਨਮ ਨੂੰ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਧਰਮ ਦੀ ਯਾਤਰਾ ਮੌਤ ਦੇ ਗਿਆਨ ਤੋਂ ਆਰੰਭ ਹੁੰਦੀ ਹੈ। ਮੈਂ ਘਟ ਰਿਹਾ, ਇਸ ਤੋਂ ਆਰੰਭ ਹੋ। ਜਿਸ ਨੂੰ ਅਜੇ ਵੀ ਅਹਿਸਾਸ ਹੋਵੇ ਮੈਂ ਰੋਜ਼-ਰੋਜ਼ ਵੱਡਾ ਹੋ ਰਿਹਾ, ਇਹ ਕੁਝ ਵੀ ਹੋ ਜਾਏ ਧਾਰਮਿਕ ਨਹੀਂ ਹੋ ਸਕਦਾ। ਇਹ ਧਾਰਮਿਕ ਦਿਖਾਈ ਦੇਵੇਗਾ, ਧਾਰਮਿਕ ਨਹੀਂ ਹੈ।
ਧਾਰਮਿਕ ਸਿਰਫ ਉਹ ਨਹੀਂ ਹੈ, ਬਰਦਾਸ਼ਤ ਕਰ ਲੈਣਾ, ਜਿਹਦੇ ਪੈਰ ਮੰਦਰ ਦੀ ਤਰਫ ਜਾ ਰਹੇ ਨੇ, ਮਸਜਿਦ ਦੀ ਤਰਫ ਜਾ ਰਹੇ ਨੇ, ਗੁਰਦੁਆਰੇ ਦੀ ਤਰਫ ਜਾ ਰਹੇ ਨੇ। ਧਾਰਮਿਕ ਉਹ ਹੈ ਜਿਹਦੀ ਸੁਰਤ ਸ਼ਬਦ ਦੀ ਤਰਫ ਜਾ ਰਹੀ, ਜਿਹਦਾ ਧਿਆਨ parmatma ਦੀ ਤਰਫ ਜਾ ਰਿਹਾ। ਕੀ ਹੋਇਆ ਪੈਰ ਗੁਰਦੁਆਰੇ ਦੀ ਤਰਫ ਆਏ ਨੇ, ਧਿਆਨ ਤੇ ਆਇਆ ਹੀ ਨਹੀਂ। ਕੀ ਹੋਇਆ ਪੈਰ ਮੰਦਰ ਦੇ ਵਿੱਚ ਚਲੇ ਗਏ ਨੇ, ਸੁਰਤ ਤੇ ਪ੍ਰਭੂ ਨਾਲ ਜੁੜੀ ਨਹੀਂ। ਮੰਦਰ ਦੇ ਵਿੱਚ ਪੈਰਾਂ ਨਾਲ ਚੱਲ ਕੇ ਚਲੇ ਜਾਣਾ ਆਸਾਨ ਹੈ, ਸੁਰਤ ਦਾ ਸ਼ਬਦ ਨਾਲ ਜੋੜਨਾ ਕਠਿਨ ਹੈ। ਉਹ ਤੇ ਸੁਰਤ ਦਾ ਮਾਰਗ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕੋਈ ਕਿਤਨਾ ਨੇੜੇ ਹੈ ਗੁਰੂ ਦੇ, ਉਹਦੀ ਸੁਰਤ ਤੋਂ ਅੰਦਾਜ਼ਾ ਲੱਗੇਗਾ ਸੁਰਤ ਕਿਤਨੀ ਕੁ ਨੇੜੇ। ਦਿਨ ਦੇ ਵਿੱਚ ਕਿਤਨੀ ਦਫਾ ਵਿਚਾਰਾਂ ਦੇ ਵਿੱਚ ਗੁਰੂ ਆਉਂਦਾ, ਸੋਚਣੀ ਦੇ ਵਿੱਚ ਗੁਰੂ ਆਉਂਦਾ, ਯਾਦਾਂ ਦੇ ਵਿੱਚ ਗੁਰੂ ਆਉਂਦਾ। ਸਭ ਕੁਝ ਕਾਲ ਦੇ 'ਚ ਹੈ, ਸਮੇਂ ਦੇ 'ਚ ਹੈ। ਜੋ ਸਮੇਂ 'ਚ ਬਣਿਆ ਸਮਾਂ ਖਾ ਜਾਏਗਾ, ਚਾਹੇ ਛੋਟਾ ਹੈ ਚਾਹੇ ਵੱਡਾ ਹੈ। ਇਹਨੂੰ ਕਲਗੀਧਰ ਪਾਤਸ਼ਾਹ ਤੇ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਨੇ। ਜਲ ਕਹਾਂ ਥਲ ਕਹਾਂ ਗਗਨ ਕੇ ਗੌਨ ਕਹਾਂ, ਕਾਲ ਕੇ ਬਨਾਏ ਸਭੀ ਕਾਲ ਹੀ ਸਮਾਏ। ਕਾਲ ਦੇ ਅਰਥ ਮੌਤ ਨਹੀਂ ਹੈ, ਕਾਲ ਦੇ ਅਰਥ ਨੇ ਸਮਾਂ। ਹੁਣ ਕਿਹੜਾ ਕਾਲ ਹੈ? ਪ੍ਰਾਤਾ ਕਾਲ ਹੈ, ਸਵੇਰ ਹੈ। ਹੁਣ ਕਿਹੜਾ ਕਾਲ ਹੈ? ਸੰਧਿਆ ਕਾਲ ਹੈ, ਸ਼ਾਮ ਹੈ। ਕਾਲ ਸਮੇਂ ਨੂੰ ਕਹਿੰਦੇ। ਸੰਸਕ੍ਰਿਤ ਦੇ ਵਿੱਚ ਸਮੇਂ ਨੂੰ ਸਮਾਂ ਲਫ਼ਜ਼ ਹੈ ਹਿੰਦੀ ਦਾ, ਵਕਤ ਉਰਦੂ ਹੋ ਗਿਆ, ਟਾਈਮ ਅਸੀਂ ਇੰਗਲਿਸ਼ ਵਿੱਚ ਕਹਿ ਦਿੰਦੇ ਹਾਂ। ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਕਾਲ, ਕਿਤਨਾ ਕਾਲ ਬਤੀਤ ਹੋ ਗਿਆ, ਕਿਤਨਾ ਸਮਾਂ ਬਤੀਤ। ਜੋ ਕਾਲ ਦੇ ਵਿੱਚ ਬਣਿਆ ਕਾਲ ਮਿਟਾ ਦੇਗਾ। ਸਮੇਂ ਦਾ ਕੰਮ ਹੈ, ਸਮੇਂ ਦੇ ਵਿੱਚ ਇਹ ਦੋ ਕੰਮ ਚੱਲਦੇ ਨੇ, ਬਣਨਾ ਮਿਟਣਾ, ਬਣਨਾ ਮਿਟਣਾ, ਬਣਨਾ ਮਿਟਣਾ। ਅਸੀਂ ਸਮੇਂ ਦੇ ਵਿੱਚ ਬਣੇ ਹਾਂ, ਸਾਨੂੰ ਸਮੇਂ ਨੇ ਬਣਾਇਆ ਹੈ, ਵਕਤ ਦੇ ਵਿੱਚ ਬਣਿਆ। 40-50 ਸਾਲ ਪਹਿਲੇ, 60-70 ਸਾਲ ਪਹਿਲੇ ਅਸੀਂ ਨਹੀਂ ਸੀ। 10, 20, 40, 50 ਸਾਲ ਬਾਅਦ ਨਹੀਂ ਆਵਾਂ। ਸਮੇਂ 'ਚ ਬਣਿਆ, ਸਮੇਂ 'ਚ ਮਿਟ ਜਾਵਾਂ। ਇਸ ਨੂੰ ਇੱਕ ਆਲਮ ਕਹਿੰਦਾ ਹੈ, ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਇਸ ਜ਼ਮੀਨ ਦੇ ਵਿੱਚ ਬੜੇ ਬੜੇ ਆਸਮਾਨਾਂ ਦੀਆਂ ਕਬਰਾਂ ਬਣੀਆਂ ਪਈਆਂ। ਬੜੀ ਗੱਲ ਹੁੰਦੀ ਸੀ। ਮਹਾਰਾਜ ਕਹਿੰਦੇ ਨੇ, ਜਲ ਕਹਾਂ ਥਲ ਕਹਾਂ ਗਗਨ ਕੇ ਗੌਨ ਕਹਾਂ, ਕਾਲ ਕੇ ਬਨਾਏ ਸਭੀ ਕਾਲ ਹੀ ਸਮਾਏਗੇ। ਜਲ ਦੇ ਚ ਰਹਿਣ ਵਾਲੇ ਜੰਤੂ, ਥਲ ਦੇ ਚ ਫਿਰਨ ਵਾਲੇ ਜੰਤੂ, ਨਭ ਆਕਾਸ਼ ਦੇ ਚ ਉੱਡਣ ਵਾਲੇ ਜੰਤੂ, ਸਭ ਸਮੇਂ 'ਚ ਬਣੇ ਨੇ, ਸਮਾਂ ਖਾ ਜਾਏਗਾ, ਮਿਟਾ ਦੇਗਾ।
ਜਿਸ ਨੂੰ ਕਾਲ ਨੇ ਬਣਾਇਆ ਹੈ, ਕਾਲ ਖਾ ਜਾਏਗਾ। parmatma ਕੀ ਹੈ? ਉਹ ਅਕਾਲ ਹੈ, ਉਹ ਕਾਲ ਨੂੰ ਬਣਾਉਣ ਵਾਲਾ ਹੈ, ਉਸ ਨੂੰ ਕਾਲ ਨੇ ਨਹੀਂ ਬਣਾਇਆ। ਸਿਆਣੇ ਬਣਨਾ, ਅਕਾਲ ਉਹ ਕਾਲ ਦੇ ਚ ਨਹੀਂ ਹੈ, ਉਹ ਕਾਲ ਦਾ ਬਣਾਉਣ ਵਾਲਾ ਹੈ, ਅਕਾਲ ਹੈ। ਇਸੇ ਨੂੰ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਮਹਾਕਾਲ ਕਾਲ ਕਾ ਆਰਾਧੀ। ਜੋ ਕਾਲ ਦਾ ਵੀ ਮਹਾਕਾਲ ਹੈ, ਉਸ ਅਕਾਲ ਦੀ ਮੈਂ ਆਰਾਧਨਾ ਕੀਤੀ। ਕਾਲ ਦੀ ਨਹੀਂ, ਜੋ ਸਮੇਂ ਦੇ ਚ ਹੈ ਉਹਦੀ ਕੀ ਆਰਾਧਨਾ ਕਰਨੀ, ਕਾਲ ਤੇ ਖਾ ਜਾਏਗਾ ਉਸ ਨੂੰ। ਗੁਰਬਾਣੀ ਦਾ ਫੈਸਲਾ, ਜੈਸਾ ਸੇਵੇ ਤੈਸਾ ਹੋਏ। ਜਿਹੋ ਜਿਹਾਂ ਦਾ ਰੱਬ ਨੂੰ ਮੰਨੋਗੇ ਵੈਸੇ ਹੋ ਜਾਓਗੇ। ਇਸ ਵਾਸਤੇ ਰੱਬ ਦਾ ਰੂਪ ਢੰਗ ਨਾਲ ਮੰਨਣਾ, ਜਿਸ ਦੀ ਪੂਜਾ ਕਰੋਗੇ, ਜਿਸ ਦੇ ਅੱਗੋਂ ਝੁਕੋਗੇ, ਜਿਸ ਨੂੰ ਯਾਦ ਕਰੋਗੇ, ਵੈਸੇ ਹੋ ਜਾਓਗੇ, ਹੋ ਜਾਓਗੇ। ਯਾਦ ਵੈਸਾ ਬਣਾ ਦਿੰਦੀ ਹੈ, ਯਾਦ ਵਿੱਚ ਮਨੁੱਖ ਵੈਸਾ ਹੋ ਜਾਂਦਾ ਹੈ। ਦੂਰ ਕਿਉਂ ਜਾਓ? ਭਗਤ ਨਾਮਦੇਵ ਮਹਾਰਾਸ਼ਟਰ ਦੇ ਮਹਾਨ ਸੰਤ ਕਹਿੰਦੇ ਨੇ, ਮਹਾਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਅਵਤਰੇ। ਪੁਰਸ਼ ਹੈ, ਦੇਵੀ ਨੂੰ ਮੰਨ ਰਿਹਾ, ਮਾਤਾ ਮਾਤਾ ਕਹਿ ਰਿਹਾ, ਜਗਰਾਤੇ ਕਰ ਰਿਹਾ, ਇਹਦਾ ਅਗਲਾ ਜਨਮ ਮਾਤਾ ਦਾ ਹੀ ਆਉਣਾ ਹੈ, ਹੋਰ ਕੁਝ ਵੀ ਨਹੀਂ, ਇਸਤਰੀ ਦਾ ਆਉਣਾ। ਵਿਚਾਰਾਂ 'ਚ ਇਸਤਰੀ, ਸੋਚਣੀ ਦੇ 'ਚ ਇਸਤਰੀ। ਇਸ ਤੋਂ ਉਲਟ ਮੈਂ ਕਹਿ ਦਿਆਂ, ਅਗਰ ਕੋਈ ਇਸਤਰੀ parmatma ਨੂੰ ਪੁਰਸ਼ ਮੰਨਦੀ ਹੈ, ਉਹ ਵੀ ਐਸੀ ਹੋ ਜਾਏਗੀ। ਇਸ ਵਾਸਤੇ ਸਾਨੂੰ ਨਿਰਾਕਾਰ ਦਾ ਪੁਜਾਰੀ ਬਣਾਇਆ, ਆਕਾਰ ਦਾ ਨਹੀਂ। ਜਿਸ ਆਕਾਰ ਦੇ ਚ ਮੰਨੋਗੇ ਵੈਸੇ ਹੋ ਜਾਓਗੇ, ਜੈਸਾ ਸੇਵੇ ਤੈਸਾ ਹੋਏ। ਕਲਗੀਧਰ ਪਾਤਸ਼ਾਹ ਐਲਾਨੀਆ ਕਹਿੰਦੇ ਨਾ ਨਰ ਹੈ ਨਾ ਨਾਰ ਹੈ, ਕੋਈ ਇਸਤਰੀ ਪੁਰਸ਼ ਨਹੀਂ ਹੈ। ਗੁਰੂ ਨਾਨਕ ਵੀ ਕਹਿੰਦੇ ਨੇ ਧਨਾਸਰੀ ਰਾਗ ਦੇ, ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਕੋਈ ਇਸਤਰੀ ਪੁਰਸ਼ ਨਹੀਂ ਹੈ, ਇਸ ਚੱਕਰ 'ਚ ਨਾ ਪੈਣਾ। ਇਸ ਵਾਸਤੇ ਸਾਹਿਬ ਕਹਿੰਦੇ ਨੇ ਜੋ ਕਾਲ ਦਾ ਵੀ ਕਾਲ ਹੈ, ਮੈਂ ਉਹਦੀ ਆਰਾਧਨਾ ਕੀਤੀ। ਕਿਉਂ? ਕਾਲ ਦੇ 'ਚ ਜੋ ਬਣਦਾ ਕਾਲ ਖਾ ਜਾਂਦਾ ਉਹਨੂੰ, ਕਾਲ ਦੇ ਜੋ ਮਿਲਦਾ ਹੈ ਕਾਲ ਖੋਹ ਲੈਂਦਾ। ਸਮੇਂ 'ਚ ਜੀਵਨ ਮਿਲਿਆ ਸਮਾਂ ਖੋਹ ਲਏਗਾ, ਸਮੇਂ 'ਚ ਸਰੀਰ ਮਿਲਿਆ ਸਮਾਂ ਖੋਹ ਲਏਗਾ। parmatma ਉਸ ਨੂੰ ਸਮੇਂ ਨੇ ਨਹੀਂ ਬਣਾਇਆ, parmatma ਨੇ ਸਮੇਂ ਨੂੰ ਬਣਾਇਆ।
ਕਾਲ ਨੇ ਅਕਾਲ ਨੂੰ ਨਹੀਂ ਬਣਾਇਆ, ਅਕਾਲ ਨੇ ਕਾਲ ਨੂੰ ਬਣਾਇਆ। ਇਸ ਵਾਸਤੇ ਕਹਿੰਦੇ ਨੇ ਉਸ parmatma ਦੀ ਦੁਨੀਆ 'ਚ ਸਮਾਂ ਵੀ ਨਹੀਂ ਹੈ, ਵਕਤ ਵੀ ਨਹੀਂ ਹੈ। ਹੈਰਾਨਗੀ ਹੋ ਸਕਦੀ ਹੈ ਕਈਆਂ ਨੂੰ, ਸਮਾਂ ਹੀ ਨਹੀਂ ਹੈ, ਵਕਤ ਵੀ ਨਹੀਂ ਹੈ। ਇਹ ਘੜੀ ਜੋ ਦੀਵਾਰਾਂ ਤੇ ਟੰਗੀ ਹੈ, ਤੁਹਾਡੇ ਹੱਥ ਤੇ ਬੰਨੀ ਹੋਈ ਹੈ, ਠੀਕ ਇਸ ਤੋਂ ਤੁਸੀਂ ਵਕਤ ਦਾ ਅੰਦਾਜ਼ਾ ਲਾਉਂਦੇ ਹੋ। ਧੁੱਪ ਛਾਂ ਤੋਂ ਲੋਕੀ ਦਿਨ ਦੇ ਸਮੇਂ ਦਾ ਅੰਦਾਜ਼ਾ ਲਾਉਂਦੇ ਸਨ, ਪਹਿਲਾ ਪਹਿਰ ਹੋ ਗਿਆ, ਦੂਜਾ, ਤੀਜਾ, ਚੌਥਾ। ਰਾਤ ਨੂੰ ਸਪਤ ਰਿਸ਼ੀਆਂ ਨੂੰ ਵੇਖ ਕੇ ਰਾਤ ਦਾ ਅੰਦਾਜ਼ਾ ਲਾਉਂਦੇ ਸਨ, ਹੁਣ ਪਹਿਲੇ ਪਹਿਰ ਲੰਘ ਗਿਆ, ਹੁਣ ਦੂਜਾ ਪਹਿਰ ਲੰਘ ਗਿਆ, ਹੁਣ ਤੀਜਾ ਪਹਿਰ ਰਾਤ ਦਾ ਲੰਘ ਗਿਆ। ਲੇਕਿਨ ਪ੍ਰਭੂ ਨੇ ਸਾਡੇ ਅੰਦਰ ਵੀ ਇੱਕ ਘੜੀ ਬਣਾ ਦਿੱਤੀ ਹੈ, ਸਾਨੂੰ ਬਿਲਕੁਲ ਸਹੀ ਸਮਾਂ ਉਹੀ ਦੱਸਦੀ ਹੈ, ਸਹੀ ਵਕਤ ਉਹ ਘੜੀ ਦੱਸਦੀ ਹੈ। ਇਹ ਵੀ ਮੈਂ ਅਰਜ਼ ਕਰਦਾ, ਤੁਸੀਂ ਆਖੋਗੇ ਅੰਦਰ ਘੜੀ ਲਟਕਾ ਕੇ ਰੱਖੀਏ, ਪ੍ਰਭੂ ਨੇ ਵਾਕਈ ਅੰਦਰ ਹਰ ਇੱਕ ਦੇ ਘੜੀ ਬਣਾਈ। ਮਨੁੱਖ ਬੇਚੈਨ ਬੈਠਾ ਹੈ, ਪਰੇਸ਼ਾਨ ਬੈਠਾ ਹੈ, ਦੁੱਖ ਦੇ ਚ ਬੈਠਾ ਹੈ ਜਾਂ ਪੀੜਾ ਦੇ ਚ ਬੈਠਾ ਹੈ। ਇਹ ਪੀੜਾ ਚਾਹੇ ਸਰੀਰਕ ਹੋਵੇ ਤੇ ਚਾਹੇ ਮਾਨਸਿਕ ਹੋਵੇ, ਇੱਕ ਮਿੰਟ ਇੰਜ ਲੰਘਦਾ ਜਿਵੇਂ ਇੱਕ ਘੰਟਾ, ਪੀੜਾ ਦੇ 'ਚ, ਦਰਦ ਦੇ 'ਚ, ਦੁੱਖ ਦੇ 'ਚ, ਬੇਚੈਨੀ ਦੇ 'ਚ, ਪਰੇਸ਼ਾਨੀ ਦੇ 'ਚ, ਬੇਰਸੀ ਦੇ 'ਚ।